ਤੇ ਉਹ ਦੇ ਜਾਂਦੇ ਆ ਸਾਨੂੰ।
ਕੋਈ 150, ਕੋਈ 500 ਦਿੰਦਾ ਜੀ, ਉਹ ਕੋਲ ਲੈ ਕੇ ਕੋਈ 100 ਦੇ ਰਿਹਾ।
ਅਸੀਂ
ਮੈਨੂੰ ਹੁਕਮ ਲਾਓ ਕੀ ਚਾਹੀਦਾ।
ਹੁਣ ਤੁਸੀਂ ਸੋਚੀ ਨਾ ਸਾਨੂੰ ਦੇ, ਮੰਤਰੀ ਬੰਦੇ ਆ ਤੁਸੀਂ, ਗਏ ਤੁਸੀਂ।
ਮੈਂ ਮੰਤਰੀ ਸ਼ੰਤਰੀ ਬਣ ਕੇ
ਸਾਡੇ ਫੇਰ ਹੋਏ, ਅਸੀਂ ਫੇਰ ਵੋਟਾਂ ਪਾ ਦੇਣੀਆਂ।
ਮੈਂ ਸੇਵਾਦਾਰ ਆ ਬਾਪੂ ਲਾਲ ਬਾਦਸ਼ਾਹ ਦਰਬਾਰ ਤੇ ਤੁਸੀਂ ਆ ਫੜੋ ਪੈਸੇ।
ਬਸ ਜੀ ਬਸ।
ਪੈਸੇ ਚਾਹੀਦੇ ਜਾਂ ਕੋਈ?
ਪੈਸੇ ਚਾਹੀਦੇ, ਅਸੀਂ ਮਿੱਟੀ ਲਿਆਉਣੀ, ਅਸੀਂ ਕਰਨੇ ਆ ਜੀ।
ਲਓ ਫੜੋ।
ਹਾਂਜੀ, ਠੀਕ ਹੈ।
ਇਹਨੂੰ ਦਿਓ ਭਾਜੀ। ਹੋਰ ਜਿੰਨੇ ਚਾਹੀਦੇ ਆ ਮੈਨੂੰ ਦੱਸਣਾ, ਜਿੰਨੀ ਦੇਰ ਕੰਪਲੀਟ ਨਾ ਹੋਵੇ। ਠੀਕ ਹੈ ਜੀ, ਜੋ ਚਾਹੀਦਾ।
ਇੱਥੇ ਹੀ ਕੰਮ ਚੱਲਦਾ ਜੀ ਤੁਸੀਂ।
ਥੋੜੇ ਆ ਜੀ ਇਹ।
ਲਓ, ਹੋਰ ਲੈ ਲਓ।
ਬਾਬਾ ਜੀ ਨੇ ਖੁੱਲੇ ਹੀ ਦੇ ਜਾਣੇ ਆਪਾਂ ਨੂੰ।
ਮੇਰੀ ਗੱਲ ਸੁਣੋ, ਭਾਜੀ ਹੁਣੀ ਆਪਣੇ ਪਿੰਡ ਤੋਂ ਹੀ ਆ, ਨਾਲ ਤੋਂ ਹੀ ਆ।
ਅੱਛਾ, ਨਲ ਮੇਰੇ ਨਾਨਕੇ ਆ।
ਤਾਂ ਹੀ ਤਾਂ
ਇਹ ਨਾਲ
ਘਰੇ ਨੇ ਬਹੁਤ ਜ਼ਿਆਦਾ ਮਕਾਨ ਮਕੂਨ ਪਾਟ ਗਏ ਆ ਤੇ ਲੜਕੀ ਦਾ ਵਿਆਹ ਰੱਖਿਆ। ਮੈਂ ਕਿਹਾ ਮੈਂ ਕਰਾ ਦੇਣਾ ਗੱਲਬਾਤ, ਕੋਈ ਗੱਲ ਨਹੀਂ, ਜਿੰਨੇ ਉਹ ਕਰੋ ਮਤ ਜ਼ਰੂਰ ਨਾ ਕਰੀ।
ਕੋਈ ਨਹੀਂ, ਹਾਂ।
ਤੇ ਉਹ ਦੇ ਜਾਂਦੇ ਆ
ਕੋਈ 500 ਦਿੰਦਾ ਜੀ, ਉਹ ਕੋਲ ਲੈ ਕੇ
ਅਸੀਂ
ਕੋਈ 100 ਦੇ ਰਿਹਾ। ਮੈਨੂੰ ਹੁਕਮ ਲਾਓ ਕੀ ਚਾਹੀਦਾ।
ਹੁਣ ਤੁਸੀਂ ਸੋਚੀ ਨਾ ਸਾਨੂੰ ਦੇ, ਮੰਤਰੀ ਬੰਦੇ ਆ ਤੁਸੀਂ, ਗਏ ਤੁਸੀਂ।
ਮੈਂ ਮੰਤਰੀ ਸ਼ੰਤਰੀ ਬਣ ਕੇ
ਸਾਡੇ ਫੇਰ ਹੋਏ, ਅਸੀਂ ਫੇਰ ਵੋਟਾਂ ਪਾ ਦੇਣੀਆਂ।
ਮੈਂ ਸੇਵਾਦਾਰ ਆ ਬਾਪੂ ਲਾਲ ਬਾਦਸ਼ਾਹ ਦਰਬਾਰ ਤੇ ਤੁਸੀਂ ਆ ਫੜੋ ਪੈਸੇ।
ਬਸ ਜੀ ਬਸ।
ਪੈਸੇ ਚਾਹੀਦੇ ਜਾਂ ਕੋਈ?
ਪੈਸੇ ਚਾਹੀਦੇ, ਅਸੀਂ ਮਿੱਟੀ ਲਿਆਉਣੀ, ਅਸੀਂ ਕਰਨੇ ਆ ਜੀ।
ਲਓ ਫੜੋ।
ਹਾਂਜੀ, ਠੀਕ ਹੈ।
ਇਹਨੂੰ ਦਿਓ ਭਾਜੀ। ਹੋਰ ਜਿੰਨੇ ਚਾਹੀਦੇ ਆ ਮੈਨੂੰ ਦੱਸਣਾ, ਜਿੰਨੀ ਦੇਰ ਕੰਪਲੀਟ ਨਾ ਹੋਵੇ। ਠੀਕ ਹੈ ਜੀ, ਜੋ ਚਾਹੀਦਾ।
ਇੱਥੇ ਹੀ ਕੰਮ ਚੱਲਦਾ ਜੀ ਤੁਸੀਂ।
ਥੋੜੇ ਆ ਜੀ ਇਹ।
ਲਓ, ਹੋਰ ਲੈ ਲਓ।
ਬਾਬਾ ਜੀ ਨੇ ਖੁੱਲੇ ਹੀ ਦੇ ਜਾਣੇ ਆਪਾਂ ਨੂੰ।
ਮੇਰੀ ਗੱਲ ਸੁਣੋ, ਭਾਜੀ ਹੁਣੀ ਆਪਣੇ ਪਿੰਡ ਤੋਂ ਹੀ ਆ, ਨਾਲ ਤੋਂ ਹੀ ਆ।
ਅੱਛਾ, ਨਲ ਮੇਰੇ ਨਾਨਕੇ ਆ।
ਤਾਂ ਹੀ ਤਾਂ
ਇਹ ਨਾਲ
ਘਰੇ ਨੇ ਬਹੁਤ ਜ਼ਿਆਦਾ ਮਕਾਨ ਮਕੂਨ ਪਾਟ ਗਏ ਆ ਤੇ ਲੜਕੀ ਦਾ ਵਿਆਹ ਰੱਖਿਆ। ਮੈਂ ਕਿਹਾ ਮੈਂ ਕਰਾ ਦੇਣਾ ਗੱਲਬਾਤ, ਕੋਈ ਗੱਲ ਨਹੀਂ, ਜਿੰਨੇ ਉਹ ਕਰੋ ਮਤ ਜ਼ਰੂਰ ਨਾ ਕਰੀ।
ਕੋਈ ਨਹੀਂ, ਹਾਂ।
ਤੇ ਉਹ ਦੇ ਜਾਂਦੇ ਆ
ਕੋਈ 500 ਦਿੰਦਾ ਜੀ, ਉਹ ਕੋਲ ਲੈ ਕੇ
ਅਸੀਂ
ਕੋਈ 100 ਦੇ ਰਿਹਾ। ਮੈਨੂੰ ਹੁਕਮ ਲਾਓ ਕੀ ਚਾਹੀਦਾ।
ਹੁਣ ਤੁਸੀਂ ਸੋਚੀ ਨਾ ਸਾਨੂੰ ਦੇ, ਮੰਤਰੀ ਬੰਦੇ ਆ ਤੁਸੀਂ, ਗਏ ਤੁਸੀਂ।
ਮੈਂ ਮੰਤਰੀ ਸ਼ੰਤਰੀ ਬਣ ਕੇ
ਸਾਡੇ ਫੇਰ ਹੋਏ, ਅਸੀਂ ਫੇਰ ਵੋਟਾਂ ਪਾ ਦੇਣੀਆਂ।
ਮੈਂ ਸੇਵਾਦਾਰ ਆ ਬਾਪੂ ਲਾਲ ਬਾਦਸ਼ਾਹ ਦਰਬਾਰ ਤੇ ਤੁਸੀਂ ਆ ਫੜੋ ਪੈਸੇ।
ਬਸ ਜੀ ਬਸ।
ਪੈਸੇ ਚਾਹੀਦੇ ਜਾਂ ਕੋਈ?
ਪੈਸੇ ਚਾਹੀਦੇ, ਅਸੀਂ ਮਿੱਟੀ ਲਿਆਉਣੀ, ਅਸੀਂ ਕਰਨੇ ਆ ਜੀ।
ਲਓ ਫੜੋ।
ਹਾਂਜੀ, ਠੀਕ ਹੈ।
ਇਹਨੂੰ ਦਿਓ ਭਾਜੀ। ਹੋਰ ਜਿੰਨੇ ਚਾਹੀਦੇ ਆ ਮੈਨੂੰ ਦੱਸਣਾ, ਜਿੰਨੀ ਦੇਰ ਕੰਪਲੀਟ ਨਾ ਹੋਵੇ। ਠੀਕ ਹੈ ਜੀ, ਜੋ ਚਾਹੀਦਾ।
ਇੱਥੇ ਹੀ ਕੰਮ ਚੱਲਦਾ ਜੀ ਤੁਸੀਂ।
ਥੋੜੇ ਆ ਜੀ ਇਹ।
ਲਓ, ਹੋਰ ਲੈ ਲਓ।
ਬਾਬਾ ਜੀ ਨੇ ਖੁੱਲੇ ਹੀ ਦੇ ਜਾਣੇ ਆਪਾਂ ਨੂੰ।
ਮੇਰੀ ਗੱਲ ਸੁਣੋ, ਭਾਜੀ ਹੁਣੀ ਆਪਣੇ ਪਿੰਡ ਤੋਂ ਹੀ ਆ, ਨਾਲ ਤੋਂ ਹੀ ਆ।
ਅੱਛਾ, ਨਲ ਮੇਰੇ ਨਾਨਕੇ ਆ।
ਤਾਂ ਹੀ ਤਾਂ
ਇਹ ਨਾਲ
ਘਰੇ ਨੇ ਬਹੁਤ ਜ਼ਿਆਦਾ ਮਕਾਨ ਮਕੂਨ ਪਾਟ ਗਏ ਆ ਤੇ ਲੜਕੀ ਦਾ ਵਿਆਹ ਰੱਖਿਆ। ਮੈਂ ਕਿਹਾ ਮੈਂ ਕਰਾ ਦੇਣਾ ਗੱਲਬਾਤ, ਕੋਈ ਗੱਲ ਨਹੀਂ, ਜਿੰਨੇ ਉਹ ਕਰੋ ਮਤ ਜ਼ਰੂਰ ਨਾ ਕਰੀ।
ਕੋਈ ਨਹੀਂ, ਹਾਂ।